ਵੀਰੋ ਤੇ ਭੈਣੋ, ਰਾਮ ਸਿੰਘ ਹਠੂਰ ਨੇ ਜਿਹੜੀ ਗੱਲ ਮਹਿਲ ਕਲਾਂ ਬਾਰੇ ਦੱਸੀ ਆ, ਸੰਘਰਸ਼ ਬਾਰੇ, ਉਹਦੇ ਵਿੱਚ ਥੋੜ੍ਹਾ ਜਿਹਾ ਵਾਧਾ ਕਰਕੇ ਜਿਹੜੀਆਂ ਅਗਲੀਆਂ ਸਰਕਾਰ ਦੀਆਂ ਨੀਤੀਆਂ ਨੇ ਉਹ 'ਤੇ ਗੱਲ ਕਰਾਂਗੇ। ਕਿਰਨਜੀਤ ਨਾਂ ਦੀ ਇੱਕ ਬੇਟੀ ਸਕੂਲ ਤੋਂ ਪੜ੍ਹ ਕੇ ਆਪਣੇ ਘਰ ਆ ਰਹੀ ਸੀਗੀ। ਉਸ ਸਮੇਂ ਦੀ ਹਕੂਮਤ ਦੇ ਉਹਦੇ ਜੁੰਡੀ ਦੇ ਯਾਰਾਂ ਨੇ, ਜਿਨ੍ਹਾਂ ਦੇ ਘੱਟੋ ਘੱਟ ਪੈਂਤੀ ਛੱਤੀ ਮੁਕੱਦਮੇ ਤੇ ਕੇਸ ਚੱਲਦੇ ਸੀ, ਉਹਨਾਂ ਨੇ ਉਹ ਬੱਚੀ ਨੂੰ ਬੁਰਾ ਭਲਾ ਕਿਹਾ। ਉਹ ਕਸ਼ਮਕਸ਼ ਦੋ ਤਿੰਨ ਦਿਨ ਚੱਲਦੀ ਰਹੀ। ਜਦੋਂ ਉਹ ਸਕੂਲੋਂ ਆ ਕੇ ਘਰੇ ਜਾ ਰਹੀ ਸੀ, ਉਹਨਾਂ ਜ਼ਾਲਮ ਲੋਕਾਂ ਨੇ ਬੱਚੀ ਨਾਲ ਬਲਾਤਕਾਰ ਕਰਕੇ ਹਰ ਹਰ ਦੇ ਖੇਤ ਵਿੱਚ ਖੂਹੀ ਪੱਟ ਕੇ ਬਾਰਾਂ ਡੂੰ ਬਾਰਾਂ ਫੁੱਟ ਡੂੰਘੀ ਉਹਦੀ ਡੈੱਡ ਬੋਡੀ ਵਿੱਚ ਨੱਪਤੀ। ਜਿਸ ਦਿਨ ਉਹ ਡੈੱਡ ਬੋਡੀ ਬਾਹਰ ਕੱਢੀ ਗਈ, ਉਹਨਾਂ ਦੇ ਦਾੜ੍ਹੀ ਦੇ ਵਾਲ ਉਹ ਬੱਚੀ ਦੇ ਹੱਥਾਂ ਵਿੱਚ ਸੀ। ਬੜੀ ਰਹਿਮ ਬੜੀ ਬੇਰਹਿਮੀ ਨਾਲ ਕਤਲ ਹੋਇਆ ਸੀ। ਉਹਨਾਂ ਨੂੰ ਗਰੂਰ ਸੀ, ਹੰਕਾਰ ਸੀ ਬਈ ਸਾਡੀ ਸਰਕਾਰ ਆ, ਕਾਨੂੰਨ ਸਾਡੀ ਮੁੱਠੀ 'ਚ ਹੈ, ਸਾਡਾ ਕੁਝ ਨਹੀਂ ਵਿਗੜਦਾ। ਬੱਚੀ ਦਾ ਸਾਈਕਲ, ਉਹਦੀਆਂ ਕਿਤਾਬਾਂ ਹਰ ਹਰ ਦੇ ਖੇਤ ਚੋਂ ਲੱਭੀਆਂ। ਲੋਕ ਇਕੱਠੇ ਹੋਏ, ਸੰਘਰਸ਼ ਕਮੇਟੀ ਬਣੀ, ਘੋਲ ਚੱਲਿਆ। ਪੁਲਿਸ ਪ੍ਰਸ਼ਾਸਨ ਗੱਲਬਾਤ ਸੁਣ ਨਹੀਂ ਰਿਹਾ ਸੀ, ਉਹ ਧੁੱਚਣਾ ਕਰਦਾ ਸੀ। ਬੁੱਧੀਜੀਵੀ ਲੋਕ, ਸੰਘਰਸ਼ੀ ਲੋਕ, ਕਮੇਟੀ ਬਣਾ ਲਈ, ਸੰਘਰਸ਼ ਸ਼ੁਰੂ ਹੋ ਗਿਆ।
ਸਾਰੇ ਪਾਸੇ ਕਿਸਾਨ, ਮਜ਼ਦੂਰ, ਮੁਲਾਜ਼ਮ, ਜੁਝਾਰੂ ਲੋਕ, ਸੰਘਰਸ਼ੀ ਲੋਕ ਬੱਚੀ ਨੂੰ ਲੱਭਣ ਲਈ ਪਿੰਡਾਂ ਵਿੱਚ ਚਲੇ ਗਏ। ਕਰਦੇ ਕਰਾਉਂਦੇ ਬੱਚੀ ਦੀ ਡੈੱਡ ਬੋਡੀ ਲੱਭੀ ਗਈ। ਸੰਘਰਸ਼ ਲੰਬਾ ਹੋਇਆ, ਜ਼ਾਲਮਾਂ ਨੂੰ ਸਜ਼ਾ ਦਿੱਤੀ ਗਈ, ਸਜ਼ਾ ਹੋਈ। ਬਾਈ ਰਾਮ ਸਿੰਘ ਦੱਸ ਗਿਆ, ਸਾਥੀ ਰਾਮ ਸਿੰਘ ਠੂਰ ਸੱਤ ਦੱਸ ਗਿਆ, ਜਿਨ੍ਹਾਂ ਨੇ ਸੰਘਰਸ਼ ਲੜਿਆ, ਵਿੱਚ ਸ਼ਾਮਲ ਸੀ। ਆਖਰਕਾਰ ਤਿੰਨ ਸਾਥੀਆਂ ਨੂੰ ਸਜ਼ਾ ਹੋਈ, ਕਿਉਂਕਿ ਸਰਕਾਰ ਉਹਨਾਂ ਦੀ, ਜੱਜ ਉਹਨਾਂ ਦੇ, ਕੋਰਟ ਕਚਹਿਰੀਆਂ ਉਹਨਾਂ ਦੀਆਂ। ਦੋ ਸਾਥੀ ਬਰੀ ਹੋ ਗਏ। ਸਾਥੀ ਮਨਜੀਤ ਨੂੰ ਉਮਰ ਕੈਦ ਦੀ ਸਜ਼ਾ ਹੋਈ। ਸਜ਼ਾ ਹੋ ਬੋਲੀ ਗਈ। ਇਹ ਸਾਰਾ ਮਸਲਾ ਲੈ ਕੇ ਅਸੀਂ ਪਿੰਡਾਂ ਵਿੱਚ ਗਏ। ਲੋਕ ਕਹਿੰਦੇ ਸੀ ਉਮਰ ਕੈਦ ਦੀ ਸਜ਼ਾ ਹੋਵੇ, ਤੁਸੀਂ ਕਿਵੇਂ ਸਜ਼ਾ ਨੂੰ ਮਾਫ ਕਰਾ ਲਓਗੇ? ਸੰਘਰਸ਼ ਚੱਲਿਆ, ਸੱਤ ਦਿਨ ਪਟਿਆਲੇ ਬੈਠੇ, ਸਮੇਂ ਦੀ ਹਕੂਮਤ ਨੂੰ ਘੇਰਿਆ, ਪੰਤਾਲੀ ਦਿਨ ਬਰਨਾਲਾ ਜੇਲ੍ਹ ਮੂਹਰੇ ਜੇਲ੍ਹ ਨੂੰ ਘੇਰਿਆ। ਸੰਸਾਰ 'ਚ ਦੂਜਾ ਕੇਸ ਆ, ਭਾਰਤ ਦਾ ਪਹਿਲਾ ਕੇਸ ਆ ਕਿਸੇ ਸਾਥੀ ਨੂੰ ਉਮਰ ਕੈਦ ਦੀ ਸਜ਼ਾ ਰੱਦ ਕਰਾਉਣ ਵਿੱਚ। ਕੇਸ ਲੈ ਕੇ ਗਏ ਲੋਕਾਂ ਦੀ ਕਚਹਿਰੀ 'ਚ, ਜੱਜ ਬਦਲ ਗਏ, ਵਕੀਲ ਬਦਲ ਗਏ, ਪਰ ਟੇਕ ਰੱਖੀ ਇਹਨਾਂ ਲੋਕਾਂ ਤੇ। ਪਿੰਡਾਂ ਵਿੱਚ ਗਏ, ਇਕੱਠ ਕੀਤੇ, ਸਰਕਾਰ ਦੇ ਪੁਤਲੇ ਫੂਕੇ, ਸਰਕਾਰ ਨੂੰ ਦੱਸਿਆ ਜੇ ਸਾਡਾ ਸਾਥੀ ਨਿਰਦੋਸ਼ ਹੈ, ਇਹਨੂੰ ਜੇਲ੍ਹ ਵਿੱਚ ਬੰਦ ਕਰ ਦਿਓ, ਸਜ਼ਾ ਬਰਕਰਾਰ ਰੱਖੋ। ਜੇ ਨਹੀਂ ਹੈਗਾ, ਨਿਰਦੋਸ਼ ਹੈ, ਇਹਦਾ ਕੋਈ ਜੁਰਮ ਨਹੀਂ, ਤਾਂ ਇਹਨੂੰ ਬਰਨਾਲਾ ਜੇਲ੍ਹ ਵਿੱਚ ਛੱਡ ਕੇ ਚੱਲੇ ਆ, ਇੱਥੋਂ ਹੀ ਲੈ ਕੇ ਜਾਵਾਂਗੇ।
ਸੰਘਰਸ਼ ਹੋਇਆ, ਪੀਸੀ ਦੇ ਫਾਈਲ ਤੇ ਸਾਈਨ ਹੋਏ, ਰਾਜਪਾਲ ਦੇ ਸਾਈਨ ਹੋਏ, ਸਰਕਾਰ ਨੂੰ ਗੋਡੇ ਟੇਕਣੇ ਪਏ। ਤੁਹਾਡੀ ਤਾਕਤ ਦੀ ਐਡੀ ਵੱਡੀ ਜਿੱਤ ਆ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਤੁਹਾਡੀ ਜਿੱਤ ਆ, ਲੋਕਾਂ ਦੀ ਤਾਕਤ ਦੀ ਜਿੱਤ ਹੈ। ਲੋਕ ਇਤਿਹਾਸ ਬਦਲਦੇ ਨੇ। ਉਹ ਸਾਥੀ ਅੱਜ ਕਿਸਾਨੀ ਵਿੱਚ ਮੂਹਰਲੀ ਕਤਾਰ ਵਿੱਚ ਮੂਹਰੇ ਹੋ ਕੇ ਸੰਘਰਸ਼ਾਂ ਦੀ ਅਗਵਾਈ ਕਰ ਰਿਹਾ ਵਾ। ਤੁਹਾਡੀ ਤਾਕਤ ਨੇ ਉਹ ਸਾਥੀ ਨੂੰ ਜੇਲ੍ਹ ਵਿੱਚੋਂ ਬਾਹਰ ਕਢਾਇਆ। ਇਤਿਹਾਸ ਆ ਇਹ, ਇੱਕ ਇਤਿਹਾਸ ਸਾਥੀ ਰਾਮ ਸਿੰਘ ਹਠੂਰ ਦੱਸ ਕੇ ਗਏ ਨੇ। ਚੌਵੀ ਘੰਟੇ ਸੰਘਰਸ਼ੀਲ ਇਨਕਲਾਬੀ ਤੇ ਲੜਾਕੂ ਜਥੇਬੰਦੀਆਂ, ਚੇਟਕ ਚਾਹੀਦੀ ਆ ਮਨ ਵਿੱਚ। ਆਹ ਲੈਂਡ ਪੂਲਿੰਗ ਜਿਹੜੀ ਪਾਲਿਸੀ ਆ, ਇਹਨੂੰ ਅਸੀਂ ਕੁਝ ਨਹੀਂ ਮੰਨਦੇ। ਇਹ ਬਾਹਲਾ ਵੱਡਾ ਕੋਈ ਮਸਲਾ ਨਹੀਂ ਹੈਗਾ। ਸਰਕਾਰ ਦੇ ਗੋਡੇ ਲਵਾ ਕੇ ਫੇਰ ਘਰਾਂ ਨੂੰ ਵੜਾਂਗੇ, ਘਰਾਂ 'ਚ ਜਾਵਾਂਗੇ। ਜਿਹੜੀਆਂ ਵੱਡੀਆਂ ਸਾਮਰਾਜੀ ਤਾਕਤਾਂ ਨੇ, ਵੱਡੀਆਂ ਸੰਸਥਾਵਾਂ ਨੇ, ਵਰਲਡ ਬੈਂਕ ਆ, ਉਹਨੇ ਇੱਕ ਪਾਲਿਸੀ ਲੈ ਕੇ ਆਂਦੀ ਆ। ਪਾਲਿਸੀ ਕੀ ਲਿਆਂਦੀ ਆ? ਲੈਂਡ ਬੈਂਕ ਬਣਨੀ ਆ ਇੱਕ ਲੈਂਡ ਬੈਂਕ। ਪੰਜਾਬ ਸਰਕਾਰ ਦਾ ਅਧਿਕਾਰੀ ਕਹਿੰਦਾ, ਚੀਫ ਸੈਕਟਰੀ ਕਹਿੰਦਾ ਵਾ, ਇੱਕ ਲੈਂਡ ਬੈਂਕ ਬਣਾਵਾਂਗੇ, ਕਿਸਾਨਾਂ ਦੀਆਂ ਜ਼ਮੀਨਾਂ ਨੂੰ ਆਪਣੇ ਕੋਲੇ ਇਕੱਠੀ ਕਰਕੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਮੁੱਲ ਵੇਚਾਂਗੇ। ਸਾਰੀ ਸੰਸਾਰ ਦੀ ਜ਼ਮੀਨ ਕਾਰਪੋਰੇਟ ਘਰਾਣੇ ਆਪਣੇ ਕੋਲੇ ਇਕੱਠੀ ਕਰਨਗੇ, ਕਿਸਾਨਾਂ ਨੂੰ ਜ਼ਮੀਨਾਂ ਤੋਂ ਬਾਹਰ ਕਰਨਗੇ। ਪਾਲਿਸੀ ਇਹ ਆ, ਇਹਨੂੰ ਸਮਝਣ ਦੀ ਲੋੜ ਹੈ। ਪੰਜਾਬ ਸਰਕਾਰ ਦਾ ਅਧਿਕਾਰੀ ਕਿਉਂ ਕਹਿ ਰਿਹਾ ਇਹ ਗੱਲ? ਵੋਟਾਂ ਪਾਈਆਂ, ਸਰਕਾਰ ਬਣਾਈ ਆਈ, ਸਤਾਈ ਦੀਆਂ ਚੋਣਾਂ ਆ ਰਹੀਆਂ ਨੇ, ਵੋਟਾਂ ਫੇਰ ਪਾਉਣੀਆਂ ਨੇ। ਭਰਾਵੋ, ਅਸੀਂ ਵੋਟਾਂ ਨਹੀਂ ਪਾਉਂਦੇ। ਅਸੀਂ ਸਾਡੀ ਟੇਕ ਸੰਘਰਸ਼ਾਂ ਤੇ ਆ, ਸਾਡੀ ਟੇਕ ਲੋਕਾਂ ਤੇ ਆ, ਸਾਡੀ ਟੇਕ ਮੈਦਾਨੇ ਜੰਗ ਵਿੱਚ ਹੈ, ਕਿਉਂਕਿ ਸਾਡੇ ਕੋਲ ਇਤਿਹਾਸ ਆ ਬਾਬਾ ਬੰਦਾ ਸਿੰਘ ਬਹਾਦਰ ਦਾ। ਅਸੀਂ ਉਹਨੂੰ ਪੜ੍ਹਦੇ ਆ, ਉਹ ਤੇ ਅਮਲ ਕਰਦੇ ਆ। ਕਿਸਾਨ ਜਥੇਬੰਦੀਆਂ ਮੈਦਾਨੇ ਜੰਗ ਵਿੱਚ ਨੇ, ਪ੍ਰੋਗਰਾਮ ਦੇ ਰਹੀਆਂ ਨੇ, ਉਸ ਮੁਤਾਬਕ ਚੱਲਾਂਗੇ।
ਅੱਜ ਸਮੇਂ ਦੀ ਲੋੜ ਹੈ, ਵਕਤ ਨੂੰ ਬਦਲਣਾ ਪਊਗਾ। ਅਸੀਂ ਲੋਕ ਹੀ ਵਕਤ ਨੂੰ ਬਦਲ ਸਕਦੇ ਹਾਂ। ਹੁਣ ਲੜਾਈਆਂ ਘੋੜਿਆਂ ਵਾਲੀਆਂ ਨਹੀਂ ਰਹੀਆਂ, ਹੁਣ ਲੜਾਈਆਂ ਬਰਛੇ ਨੇਜਿਆਂ ਵਾਲੀਆਂ ਨਹੀਂ ਰਹੀਆਂ, ਹੁਣ ਲੜਾਈਆਂ ਪਰਮਾਣੂ ਹਥਿਆਰਾਂ ਦੀਆਂ ਨੇ, ਆਟੋਮੈਟਿਕ ਹਥਿਆਰ ਨੇ। ਹੁਣ ਹੁਣ ਤਾਂ ਬਟਨ ਦੱਬੋ, ਸ਼ਹਿਰਾਂ ਦੇ ਸ਼ਹਿਰ ਤਬਾਹ ਹੋ ਜਾਂਦੇ ਆ। ਜਿਹੜੀ ਮੈਦਾਨੇ ਜੰਗ ਵਿੱਚ ਲੜਾਈ ਹੋਣੀ ਆ, ਉਹਦੇ ਲਈ ਮਨ ਬਣਾਉਣਾ ਪਊਗਾ। ਪਿੰਡਾਂ ਵਿੱਚ ਫੋਰਸਾਂ ਨੂੰ ਤਿਆਰ ਕਰਨਾ ਪਊਗਾ। ਬਿਊਰੋਕ੍ਰੇਸੀ, ਨੌਕਰਸ਼ਾਹੀ ਪਿੰਡਾਂ ਵਿੱਚ ਜਾ ਰਹੀ ਆ, ਸਰਕਾਰ ਵੱਲੋਂ ਜਾ ਰਹੀ ਆ। ਬਰਾਬਰ ਸਾਡੇ ਕਿਸਾਨ ਵੀਰਾਂ ਨੂੰ, ਮਜ਼ਦੂਰਾਂ ਨੂੰ ਗੁੰਮਰਾਹ ਕਰਕੇ ਬਰਾਬਰ ਦੇ ਸੰਗਠਨ ਬਣਾ ਰਹੀ ਆ। ਜਿਹੜੇ ਵੀਰ ਗੁੰਮਰਾਹ ਹੋ ਜਾਂਦੇ ਆ, ਸਰਕਾਰਾਂ ਦੀਆਂ ਪਾਲਿਸੀਆਂ ਨੂੰ, ਨੀਤੀਆਂ ਨੂੰ ਸਮਝਣਾ ਪਊਗਾ। ਮਸਲਾ ਜ਼ਮੀਨ ਦਾ ਵਾ, ਲੈਂਡ ਪੂਲਿੰਗ। ਇਹਦੇ ਵਿੱਚ ਜਿਹੜੀਆਂ ਸੰਸਥਾਵਾਂ, ਜਿਹੜੀਆਂ ਤਾਕਤਾਂ ਕੰਮ ਕਰ ਰਹੀਆਂ ਨੇ, ਉਹਨਾਂ ਨੂੰ ਸਮਝਣਾ ਪਊਗਾ। ਕਿਸਾਨ ਤੇ ਮਜ਼ਦੂਰ ਦਾ ਸਿਰ ਨਾਲ ਸਿਰ ਜੋੜਨਾ ਪਊਗਾ। ਤੂੜੀ ਦੀ ਪੰਡ ਬੰਨ੍ਹਦੇ ਸੀ ਜਦੋਂ ਆਪਾਂ ਪਿੱਛੇ ਚਲੇ ਚੱਲੀਏ, ਸਿਰ ਨਾਲ ਸਿਰ ਜੋੜਦੇ ਸੀ। ਜੇ ਉਹ ਪੰਡ ਢਿੱਲੀ ਰਹਿ ਜਾਂਦੀ ਸੀ, ਹੱਥਾਂ ਨਾਲ ਹੱਥ ਜੁੜਦੇ ਸੀ, ਸਿਰ ਨਾਲ ਕਿਸਾਨ ਤੇ ਮਜ਼ਦੂਰ ਦਾ ਸਿਰ ਜੁੜਦਾ ਸੀ। ਜੇ ਉਹ ਪੰਡ ਢਿੱਲੀ ਰਹਿ ਜਾਂਦੀ ਸੀ, ਗਲ ਵਿੱਚ ਪੈ ਜਾਂਦੀ ਸੀ, ਉਹ ਸਿਰੇ ਨਹੀਂ ਆਪਾਂ ਲੈ ਕੇ ਜਾਂਦੇ ਸੀ। ਅੱਜ ਮਸ਼ੀਨਰੀ ਯੁੱਗ ਹੈ, ਮਜ਼ਦੂਰਾਂ ਦੇ ਚੁੱਲ੍ਹੇ ਠੰਡੇ ਹੋਏ ਪਏ ਆ। ਸੌ ਮਜ਼ਦੂਰਾਂ ਦਾ ਕੰਮ ਇੱਕ ਮਸ਼ੀਨ ਕਰਨ ਲੱਗੀ। ਇਹ ਵੱਡੀ ਘਾਟ ਰਲ ਗਈ ਆ। ਰਹਿੰਦੀ ਖੂੰਹਦੀ ਕਸਰ ਆ, ਵੋਟ ਵਟੋਰੂ ਪਾਰਟੀਆਂ ਨੇ ਕੱਢਤੀ, ਸਾਨੂੰ ਵੰਡਤਾ, ਇਹ ਜੱਟ, ਇਹ ਬਾਹਮਣ, ਇਹ ਬਾਣੀਆ, ਇਹ ਰਵਿਦਾਸੀਆ, ਇਹ ਮਜ਼੍ਹਬੀ ਆ। ਪਾੜਤਾ ਤੁਹਾਨੂੰ। ਫਸਲ ਵੱਢਣ ਆਉਂਦੇ ਆ, ਤੁਹਾਡੇ ਵਿੱਚੋਂ ਆਗੂ ਖੜੇ ਕਰ ਲੈਂਦੇ ਆ। ਅਸੀਂ ਕਹਿੰਦੇ ਆ ਵੀ ਅਸੀਂ ਉਹ ਪਿੰਡ ਨੂੰ ਸੰਭਾਲਾਂਗੇ। ਉਹ ਨਹੀਂ ਉਹ ਭਰਾਵੋ, ਇਹ ਕੁਛ ਨਹੀਂ ਹੁੰਦਾ। ਸਾਡੇ ਕੋਲੇ ਇਤਿਹਾਸ ਪਿਆ ਵਾ, ਇਤਿਹਾਸ ਤੇ ਅਮਲ ਕਰ ਲਿਓ। ਆਪਾਂ ਨੂੰ ਹੀਰੋ ਨਹੀਂ ਚਾਹੀਦੇ, ਆਪਾਂ ਨੂੰ ਦੂਰ ਅੰਦੇਸ਼ੀ ਆਗੂ ਚਾਹੀਦੇ ਆ। ਜਿੱਦਣ ਦੂਰ ਅੰਦੇਸ਼ੀ ਆਗੂ ਮਿਲ ਗਏ, ਇੱਥੇ ਸੜਕਾਂ ਤੇ ਬਹਿਣਾ ਨਹੀਂ ਪਊਗਾ।
ਕਦੇ ਵੀ ਦੇਖ ਲਿਓ, ਇਤਿਹਾਸ ਪੜ੍ਹ ਲਿਓ, ਗੁਰੂ ਗ੍ਰੰਥ ਸਾਹਿਬ ਦੀ ਖੋਜ ਕਰ ਲਿਓ, ਹੋਰ ਧਾਰਮਿਕ ਪੁਸਤਕਾਂ ਨੇ ਜਿਹੜੀਆਂ, ਜਿਹੜੇ ਗ੍ਰੰਥ ਨੇ ਉਹਨਾਂ ਦੀ ਖੋਜ ਕਰ ਲਿਓ। ਕੋਈ ਵੀ ਧਰਮ ਕਦੇ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਪਰ ਬਚਣ ਦੀ ਲੋੜ ਆ ਇਹਨਾਂ ਸਿਆਸੀ ਆਗੂਆਂ ਤੋਂ ਜਿਨ੍ਹਾਂ ਨੇ ਸਾਨੂੰ ਜਾਤਾਂ ਪਾਤਾਂ ਧਰਮਾਂ ਵਿੱਚ ਵੰਡਿਆ ਵਾ। ਹਮਲੇ ਤਾਂ ਹੀ ਵੱਧ ਰਹੇ ਨੇ, ਤਾਨਾਸ਼ਾਹੀ ਦੁਨੀਆ ਵਿੱਚ ਹੀ ਫੈਲ ਰਹੀ ਆ। ਕੱਲੀ ਇਹ ਪੰਜਾਬ ਦੀ ਨਹੀਂ ਹੈਗੀ ਗੱਲ, ਜਲ ਜੰਗਲ ਤੇ ਜ਼ਮੀਨਾਂ ਤੇ ਕਬਜ਼ੇ ਹੋ ਰਹੇ ਨੇ। ਜਿਹੜੇ ਸਾਡੇ ਖਣਿਜ ਨੇ, ਕੁਦਰਤੀ ਪਦਾਰਥ ਨੇ, ਇੱਧਰ ਚਲੇ ਜਾਓ ਝਾਰਖੰਡ, ਅਸਾਮ ਵੱਲ, ਸਾਡੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਲੜਨ ਵਾਲੇ ਲੋਕਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰਿਆ ਜਾ ਰਿਹਾ ਵਾ। ਪੰਜਾਬ ਵੀ ਪੁਲਿਸ ਸਟੇਟ ਬਣ ਗਿਆ, ਇੱਥੇ ਵੀ ਝੂਠੇ ਪੁਲਿਸ ਮੁਕਾਬਲੇ ਹੋ ਰਹੇ ਨੇ ਜਿਵੇਂ ਚੁਰਾਸੀ ਤੋਂ ਹੋਏ ਨੇ। ਇਹਨਾਂ ਸਰਕਾਰਾਂ ਦੇ ਮੂੰਹ ਨੂੰ ਖੂਨ ਲੱਗ ਗਿਆ। ਕਹਾਣੀ ਆਪਣੇ ਏਕੇ ਦੀ ਆ ਭਰਾਵੋ। ਜਦ ਏਕਾ ਹੋ ਗਿਆ, ਘਬਰਾ ਹੋਣੋਂ ਬਚ ਗਏ। ਪਿੰਡਾਂ ਜਿਨ੍ਹਾਂ ਦਾ ਵਿਰੋਧ ਹੋ ਗਿਆ, ਆਪਣੀਆਂ ਜ਼ਮੀਨਾਂ ਕੋਈ ਨਹੀਂ ਖੋਹ ਸਕਦਾ ਵਾ। ਸਮਰਾਲੇ ਚੌਵੀ ਅਗਸਤ ਨੂੰ ਵੱਡੀ ਕਿਸਾਨ ਮਜ਼ਦੂਰ ਮਹਾਪੰਚਾਇਤ ਹੋ ਰਹੀ ਆ, ਜਿਹਦੇ ਵਿੱਚ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ ਜਿਹੜੀਆਂ ਪੰਜਾਬ ਦੇ ਹਿੱਤ ਚਾਹੁੰਦੀਆਂ ਨੇ, ਲੋਕਾਂ ਦੇ ਹਿੱਤ ਹਿੱਤ ਚਾਹੁੰਦੀਆਂ ਨੇ, ਜਿਹੜੀਆਂ ਲੋਕ ਪੱਖੀ ਜਥੇਬੰਦੀਆਂ ਨੇ, ਉਹ ਸਮਰਾਲੇ ਵਿੱਚ ਇਕੱਠੀਆਂ ਹੋ ਰਹੀਆਂ ਨੇ। ਵੱਡੇ ਅੰਦੋਲਨ ਦਾ ਐਲਾਨ ਹੋ ਸਕਦਾ ਵਾ। ਤਿਆਰ ਹੋ ਜਾਓ, ਸਰਕਾਰ ਨਾਲ ਲੜਾਂਗੇ, ਦਾਅ ਪੇਚ ਲਾਵਾਂਗੇ। ਜਿੱਦਣ ਪਾਲਿਸੀ ਨੋਟੀਫਿਕੇਸ਼ਨ ਰੱਦ ਹੋ ਗਿਆ, ਘਰਾਂ 'ਚ ਬਹਿ ਉਦਣ ਬੈਠਾਂਗੇ। ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਨੇ, ਕੋਈ ਦਿਨ ਇਹੋ ਜਿਹਾ ਨਹੀਂ ਜਾਂਦਾ। ਰਾਮ ਸਿੰਘ ਬਾਈ ਦੱਸ ਕੇ ਗਿਆ ਵਾ, ਸੰਘਰਸ਼ਾਂ ਦੀ ਗੱਲ ਕਰਦਾ, ਕੋਈ ਵੀ ਦਿਨ ਵਿਹਲਾ ਨਹੀਂ ਜਾਂਦਾ। ਸਵੇਰ ਤੋਂ ਘਰੋਂ ਨਿਕਲ ਆਈਦਾ, ਚਾਰ ਸੌ ਚਲੇ ਹੁੰਦੀ ਆ। ਉਹ ਤੋਂ ਪਹਿਲਾਂ ਬਾਇਓਗੈਸ ਪਲਾਂਟ ਦੀਆਂ ਜਿਹੜੀਆਂ ਫੈਕਟਰੀਆਂ ਨੇ, ਚਾਹੇ ਉਹ ਭੂੰਦੜੀ ਹੋਵੇ, ਚਾਹੇ ਚਾਹੜਾਂ ਹੋਵੇ, ਚਾਹੇ ਮੁਸ਼ਕਾਬਾਦ ਹੋਵੇ, ਚਾਹੇ ਅਖਾੜਾ ਹੋਵੇ, ਇਹਨਾਂ ਦੇ ਸੰਘਰਸ਼ ਚੱਲਦੇ ਨੇ। ਕਿਸਾਨਾਂ ਦੇ ਘਰਾਂ ਤੇ ਛਾਪੇਮਾਰੀ ਹੁੰਦੀ ਆ, ਜੇਲ੍ਹਾਂ 'ਚ ਬੰਦ ਕੀਤਾ ਜਾਂਦਾ ਕਿਸਾਨ ਸਾਥੀਆਂ ਨੂੰ, ਮਜ਼ਦੂਰਾਂ ਨੂੰ। ਜਿਹੜੇ ਲੋਕ ਸੱਚ ਬੋਲਣਗੇ, ਸੱਚ ਦੀ ਗੱਲ ਕਰਨਗੇ, ਹੱਕਾਂ ਦੀ ਗੱਲ ਕਰਨਗੇ, ਲੋਕਾਂ ਦੇ ਪੱਖੀ ਗੱਲ ਕਰਨਗੇ, ਉਹਨਾਂ ਨੂੰ ਜੇਲ੍ਹਾਂ ਦੇ ਕੇਸਾਂ ਦਾ, ਮੁਕੱਦਮਿਆਂ ਦਾ ਸਾਹਮਣਾ ਕਰਨਾ ਹੀ ਪਊਗਾ। ਇਹ ਮਨਾਂ ਵਿੱਚੋਂ ਕੱਢ ਦਿਓ। ਲੈਂਡ ਜਿਹੜੀ ਪੂਲਿੰਗ ਪਾਲਿਸੀ ਆ, ਇਹ ਕੁਛ ਵੀ ਨਹੀਂ ਹੈਗੀ। ਇਹ ਸਰਕਾਰ ਨੂੰ ਲੰਬਾ ਟਾਈਮ ਚੱਲ ਸਕਦੇ ਨੇ ਸੰਘਰਸ਼, ਲੰਬਾ ਟਾਈਮ ਲੱਗ ਸਕਦਾ ਵਾ, ਪਰ ਪਾਲਿਸੀ ਨੂੰ ਰੱਦ ਕਰਾ ਕੇ ਹੀ ਘਰਾਂ ਨੂੰ ਵਾਪਸ ਲਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।